ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਸਹਿਣੇ ਤੋਂ ਕਵਰ ਕਰਨ ਲੱਗੇ ਹਾਂ ਜੀ। ਚਾਰ ਤੁਹਾਨੂੰ ਜਾਨਵਰ ਦਿਖਾਵਾਂਗੇ, ਇੱਕ ਵੈੜ ਸੂਈ ਸਵਾਈ ਵੱਡੇ ਕੱਦ ਕਾਠ ਦੀ ਤੇ ਤਿੰਨ ਤੁਹਾਨੂੰ ਝੋਟੀਆਂ ਦਿਖਾਵਾਂ, ਦੋ ਸੂਈਆਂ ਸਵਾਈਆਂ, ਇੱਕ ਦਿਖਾ ਦਿਆਂਗੇ ਗੱਭਣ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਪਹਿਲਾਂ ਆਪਾਂ ਆਫ ਕੈਮਰਾ ਬੱਚਾ ਲਾ ਲਿਆ, ਕਿਉਂਕਿ ਤੁਹਾਨੂੰ ਪਸਮਾ ਦੀ ਸਾਰੇ ਅੰਦਾਜ਼ਾ ਹੋ ਜੇ ਵੀ ਕਿੰਨਾ ਕੁ ਪਸਮਾ ਹੈਗਾ ਜਾਂ ਕਿੰਨਾ ਕੁ ਨਾ। ਤੇ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਠੀਕ ਹੈ ਜੀ। ਤਿੰਨ ਤੁਹਾਨੂੰ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਤੇ ਦੋ ਸੂਈਆਂ ਸਵਾਈਆਂ, ਇੱਕ ਤੁਹਾਨੂੰ ਦਿਖਾ ਦਿਆਂਗੇ ਬੈਠ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
98727 ਜੀ 12881 ਜੀ।
12881, ਪਿੰਡ ਆਪਣਾ ਜੀ?
ਸੈਣਾ ਜੀ। ਇੱਕ 78886 ਜੀ 35962 ਜੀ।
ਜੀ। ਇਹ ਦੋਨੇ ਬਾਈ ਦੇ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦੇ, ਨੋਟ ਕਰ ਲਓ। ਤੇ ਵੀਰ ਪਿੰਡ ਆਪਣਾ ਸਹਿਣਾ ਆ ਗਿਆ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂਜੀ ਹਾਂਜੀ। ਤੁਸੀਂ
ਤੇ ਨੇੜੇ ਆਪਣੇ ਇੱਕ ਪਾਸੇ ਪੱਖੋ ਕੈਂਚੀਆਂ ਤੇ ਇੱਕ ਪਾਸੇ ਆ ਗਿਆ ਭਦੌੜ।
ਭਦੌੜ।
ਤੇ ਵਪਾਰ ਦੇ ਕੰਮ ਆ ਬਾਈ ਆਪਣਾ?
ਹਾਂਜੀ, ਵਪਾਰ ਦੇ ਕੰਮ।
ਓਕੇ। ਤੇ ਕਿੰਨੇ ਇਹ ਵੀਡੀਓ ਦੇ ਵਿੱਚ ਜਾਨਵਰ ਦਿਖਾ ਰਹੇ ਆਪਾਂ ਅੱਜ?
ਚਾਰ ਜਾਨਵਰ ਦਿਖਾਉਂਦੇ ਜੀ।
ਓਕੇ।
ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਭਣ ਮੱਝ ਵੇਖੀ ਜਾਂਦੇ ਝੋਟੀ ਵੀਰੇ, ਕਿੰਨੇ ਕੁ ਦਿਨ ਬਾਕੀ ਆ?
ਹਾਂਜੀ, ਇਹਦੇ 5-7 ਦਿਨ ਇਹਦੇ ਬਾਕੀ ਹੈ ਜੀ।
ਕਿੰਨਾ ਕੁ ਦੁੱਧ ਕੱਢਿਆ ਵਾ ਫਿਰ?
ਤੇ ਦੁੱਧ ਇਹਦੇ 22 ਲੀਟਰ ਦੀ ਥਾਪ ਹੈ ਜੀ, ਭਾਵੇਂ ਅਗਲਾ ਮਤਲਬ ਸਾਈ ਕਰ ਜੇ, ਸੂਈ ਤੋਂ ਬਾਅਦ ਚੋ ਕੇ ਲੈ ਜੇ ਜੀ।
ਓਕੇ। ਤੇ ਕੱਦ ਘਾਟ ਬਹੁਤ ਆ ਨਾ ਯਾਰ।
ਹਾਂਜੀ, ਕੱਦ ਕਾਠ ਬੇਲ ਦੀ ਲੰਮੀ ਬਹੁਤ ਹੈ ਜੀ।
ਖੋਲੋ ਜੀ, ਖੋਲੋ ਇਹਨੂੰ, ਤੋਰਾ ਕਰਾ ਅੱਗੇ ਚੈੱਕ। ਬਾਕੀ ਚੰਗੇ ਥਣ ਭਾਂਡੇ ਦੀ ਆ ਕਿ 5-4 ਦਿਨਾਂ ਨੂੰ ਕਰਮਾਂ ਤੋਂ ਹੁਣ ਵੀ ਲੇਵਾ ਚੰਗਾ ਕਰੀ ਫਿਰਦੀ ਆ ਤੇ 5-4 ਦਿਨਾਂ ਨੂੰ ਤੁਰਿਆ ਨਹੀਂ ਜਾਣਾ। ਕੱਦ ਕਾਠ, ਲੰਮਾਈ ਲੰਮੂਈ, ਲੈਂਥ ਬਹੁਤ ਜ਼ਿਆਦਾ ਆ। ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਵੱਡੇ ਕੱਦ ਕਾਠ ਦੀ ਆ ਗਈ। ਮੋੜ ਲਿਓ ਜੀ, ਕਰੋ ਜੀ ਚੈੱਕ, ਐ ਮੋੜ ਲਿਓ ਜੀ।
ਆ ਜਾ ਆ ਜਾ ਆ ਜਾ।
ਥਣ ਭਾਂਡੇ ਦੀ ਸਾਫ ਸਾਫ ਸੁਥਰੀ, ਭਾਰ ਪਿੱਛੇ ਥਣਾ ਥੁਣਾ ਦੀ ਓਕੇ ਬਾਈ?
ਹਾਂਜੀ ਹਾਂਜੀ, ਜਮਾ ਓਕੇ ਜੀ, ਗਾਰੰਟੀ ਤਾਂ ਹੀ ਆਪਾਂ ਕਹਿੰਦੇ ਆ ਜੀ ਵੀ ਚੋ ਕੇ ਅਗਲਾ ਲੈ ਜੇ, ਜਦੋਂ ਸੂਪੀ ਉਦੋਂ ਚੋ ਕੇ ਲੈ ਜੇ।
ਠੀਕ ਹੈ ਜੀ। ਬਾਕੀ ਦੀ ਗੱਲ ਯਾਰ ਕੱਦ ਕਾਠ ਦੇਖਿਆ ਹੀ ਬਣਦਾ ਹਨਾ।
ਹਾਂਜੀ ਹਾਂਜੀ।
ਕੀ ਡਿਮਾਂਡ ਆ ਗਈ ਬਾਈ ਇਹਦੀ?
ਡਿਮਾਂਡ ਫੋਨ ਤੇ ਹੀ ਕਰ ਦਾਂਗੇ।
ਜਾਇਜ਼ ਹੋਊਗੀ ਜਮਾ?
ਹਾਂਜੀ, ਜਾਇਜ਼।
ਓਕੇ। ਅੱਛਾ ਹੁਣ ਵੀਰੇ 2 ਨੰਬਰ ਆ ਜਿਹੜੀ,
ਨਾ ਨਾ, ਬੱਚਾ ਬੱਚਾ ਤਾਂ ਹੀ
ਇਹਨੂੰ ਕੱਢ ਲਿਓ ਬਾਹਰ ਨੂੰ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਜੀ ਚੈੱਕ। ਆਹ ਦੇਖੋ ਜੀ ਝੋਟੀ ਵੀਰੇ, ਦੂਜਾ ਸੂਆ?
ਨਾ ਜੀ, ਪਹਿਲਾ ਸੂਈ ਹੈ ਜੀ।
ਅੱਛਾ ਭਲੂਣ, ਓਕੇ।
ਹਾਂਜੀ।
ਥਣ ਭਾਂਡੇ ਸਾਹਿਬ, ਕਿੰਨਾ ਦੁੱਧ ਰੈਡੀ ਆ ਬਾਈ ਇਹ ਥੱਲੇ?
ਹੁਣ 13 ਕਿਲੋ ਦੁੱਧ ਐ ਰੈਡੀ ਹੋ ਜੀ।
ਮੋੜ ਲਿਓ ਜੀ। ਬਾਕੀ ਜੈਡ ਬਲੈਕ ਆ ਗਈ ਸਾਰੀ, ਠੀਕ ਹੈ ਜੀ।
16 ਕਿਲੋ ਦੀ ਥਾਪ ਹੋ ਜੀ ਜੋ ਸਹੀ, 16 ਕਿਲੋ ਦੁੱਧ।
ਓਕੇ। ਤੇ ਮੁੱਲ ਇਹਦਾ ਵੀ ਫਿਰ ਫੋਨ ਤੇ?
ਹਾਂਜੀ, ਇਹਦਾ ਹੀ ਫੋਨ ਤੇ ਜੀ।
ਧਾਰਾਂ ਧੁਰਾਂ ਦੀ ਓਕੇ ਆ ਇਹ?
ਹਾਂਜੀ, ਓਕੇ, ਇਹਦਾ ਧਾਰਾਂ ਧੁਰਾਂ ਦਾ ਬੜਾ ਚਵਾ ਚੰਗਾ ਜੀ, ਨਜਾਇਜ਼।
ਓਕੇ ਜੀ। ਬਾਕੀ ਦੀ ਗੱਲ ਆਪਣੇ ਸਾਹਮਣੇ ਬੱਚਾ ਲਾਇਆ ਜੀ, ਕੋਈ ਬੱਚੇ ਨੂੰ ਆਣਾ ਨਹੀਂ ਕੁਣੀ ਨਹੀਂ, ਜਮਾਂ ਇੱਕ ਨੰਬਰ ਆ ਚਾਰ ਸਵੇਰੇ ਦੀ, ਉਹ ਕੋਈ ਚੱਕਰ ਨਹੀਂ ਆ। ਦੇਖੋ ਜੀ ਥਣ ਭਾਂਡਾ ਕਰੋ ਚੈੱਕ, ਇੱਕ ਨੰਬਰ। ਮੁੱਲ ਇਹਦਾ ਵੀ ਫੋਨ ਤੇ ਫਿਰ?
ਹਾਂਜੀ, ਇਹਦਾ ਹੀ ਫੋਨ।
ਤੇ ਹੁਣ ਆਪਾਂ ਗੱਲ ਕਰਾਂਗੇ 3 ਨੰਬਰ ਝੋਟੀ ਦੀ ਬਾਈ।
ਹਾਂਜੀ।
ਇਹ ਕਦੋਂ ਕੁ ਸੂਪੀ ਜੀ?
ਇਹ ਪਰਸੋਂ ਦੀ ਸੂਈ ਆ ਜੀ ਰਾਤ ਨੂੰ।
ਪਰਸੋਂ। ਕਿੰਨਾ ਕੁ ਬੋਲਾ ਰੈਡੀ ਆ ਫਿਰ?
ਬੋਲਾ ਹੁਣ 10 ਲੀਟਰ ਹੋਊ ਜੀ ਆਰਾਮ ਨਾਲ।
10 ਲੀਟਰ ਬੋਲਾ ਹੋਊਗਾ।
ਹਾਂਜੀ।
ਕਿੰਨਾ ਕੁ ਦੇ ਸਕਦੀ ਆ?
ਦੁੱਧ ਇਹ 15 ਕਿਲੋ ਪਾਊ ਜੀ।
ਲੈ ਚੱਲੋ ਜੀ ਇਹਨੂੰ ਤੋਰਾ ਕਰਾ ਲਓ।
ਇਹ ਵੀ ਪਲੂਣੀ ਹੈ, ਪਹਿਲੇ ਸੂਈ ਸੀ।
ਓਕੇ, ਪਲੂਣੀ ਸੂਈ ਵੀ ਆ। ਮਗਰ ਕੀ ਆ ਵੀਰੇ ਇਹਦੇ?
ਮਗਰ ਕੱਟੀ ਹੋਊ ਜੀ, ਕੱਟੀ ਆ ਜੀ।
ਕੱਟੀ ਆ। ਓਕੇ ਜੀ। ਪਹਿਲਾਂ ਵਾਲੀ ਮਗਰ ਕੱਟਾ ਹੈਗਾ?
ਉਹਦੇ ਮਗਰ ਕੱਟਾ ਜੀ ਉਹ।
ਉਹਦੇ ਮਗਰ ਕੱਟਾ। ਓਕੇ ਜੀ। ਆਹ ਦੇਖੋ ਜੀ, ਥਣ ਭਾਂਡੇ ਸਾਫ ਤੇ ਥੋੜਾ ਜਿਹਾ ਅੰਦਰ ਹਨੇਰਾ ਜ਼ਰੂਰ ਪੈਂਦਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਮੋੜ ਲਿਓ ਜੀ।
ਚਵਾਈ ਚਬੂਈ ਇਹਦੀ ਵੀ ਐਨ ਸਿਰਾ ਜੀ।
ਓਕੇ, ਗਾਰੰਟੀ ਵਾਲੀ ਚੀਜ਼ ਆ ਸਾਰੀ।
ਹਾਂਜੀ।
ਆਹ ਸਿੰਗ ਕਰੋ ਜੀ ਚੈੱਕ, ਥਣ ਭਾਂਡੇ ਦੇ ਪੂਰੀ ਸਾਫ ਸੁਥਰੀ। ਆਹ ਦੇਖੋ ਜੀ। ਓਕੇ। ਹੂੰ
ਚਵਾਈ ਦੀ ਤਾਂ ਇਹ ਛੋਟਾ ਬੰਦਾ ਸਾਡਾ ਚੋਂਦਾ ਕਰਕੇ, ਇਹ ਚੋਂਦਾ ਕਰਕੇ ਤਾਂ ਕਰਕੇ ਪੁੱਲ ਵੀ ਚਵਾਈ ਦੀ ਲੈਣੀ ਕਰਨੀ।
ਹੂੰ ਹੂੰ ਤੇ ਇਹਦੀ ਵੀ ਡਿਮਾਂਡ ਫਿਰ ਫੋਨ ਤੇ।
ਹਾਂਜੀ, ਇਹਦੀ
ਜਾਨਵਰ ਬਾਈ ਦੇ ਸਾਰੇ ਸਿਲੈਕਟਡ ਜੇ ਆ, ਠੀਕ ਆ ਜੀ। ਤੇ ਹੁਣ ਬੈੜ ਦੀ ਗੱਲ ਕਰ ਲਈਏ ਬਈ ਅੱਜ।
ਇਹਨੂੰ ਹੋ ਗਏ ਜੀ 8-10 ਦਿਨ ਸੂਈ ਨੂੰ।
ਕਿੰਨਾ ਕੁ ਦੁੱਧ ਆ ਫਿਰ?
ਦੁੱਧ ਹੁਣ ਇਹਦੇ ਥੱਲੇ 20 ਲੀਟਰ ਹੋ ਜੀ।
ਮਗਰ ਕੀ ਹੈਗਾ?
ਮਗਰ ਬੱਸੀ ਆ ਜੀ।
ਬਹੁਤ ਟੌਪ ਦੀ ਬੱਚੀ ਹੈ ਨਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇ ਸਕਦੀ ਬਾਈ ਇਹ?
ਦੁੱਧ 25 ਲੀਟਰ ਪਾਊ ਜੀ ਆਰਾਮ।
ਸੂਆ ਕਿਹੜਾ?
ਸੂਆ ਜੀ ਇਹਦਾ ਤੀਜਾ ਜੀ।
ਤੀਜਾ। ਓਕੇ ਜੀ, ਲੈ ਚਲੋ ਜੀ। ਚੰਗੀਆਂ ਜੋ ਆ ਗਈ ਜੀ, ਕੱਦ ਕਾਠ ਦੀ ਫੁੱਲ। ਹੁਣ ਕਿੰਨਾ ਦੁੱਧ ਆ?
ਹੁਣ 20 ਲੀਟਰ ਤੋਂ ਉੱਤੇ ਹੀ ਹੋਊ ਜੀ, ਆਪਾਂ 20 ਲੀਟਰ ਕਹਿ ਕੇ ਦੇਵਾਂਗੇ।
ਮੋੜ ਲਿਓ ਜੀ। ਓਕੇ ਜੀ, 20 ਲੀਟਰ ਤੋਂ ਉੱਤੇ ਦੁੱਧ, ਬਾਕੀ 25 ਇਹਨੇ ਪਾਉਣਾ ਹੀ ਪਾਉਣਾ।
ਹਾਂਜੀ।
ਵੱਡੇ ਕੱਦ ਕਾਠ ਦੀ, ਜੇਰ ਜੂਰ ਦੀ ਸਾਫ ਆ ਬਾਈ?
ਗਾਰੰਟੀ ਹੈ ਜੀ ਸਾਰੇ ਕਾਸੇ ਦੀ, ਜਮਾਂ ਗਾਰੰਟੀ ਹੈ ਜੀ।
ਓਕੇ, ਥਣਾਂ ਥੁਣਾ ਦੀ ਸਭ ਗਾਰੰਟੀ ਆ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ।
ਚਵਾਈ ਚਬੂਈ ਦੀ ਪੂਰੀ ਓਕੇ ਹੈ ਜੀ।
ਚਾਰ ਚਫੇਰੇ ਦੇ ਇੱਕ ਨੰਬਰ ਆ।
ਹਾਂਜੀ।
ਬਾਕੀ ਦੀ ਚਾਰ ਜਾਨਵਰ ਚਾਰੇ ਤੁਹਾਨੂੰ ਦਿਖਾਤੇ, ਜਰੂਰ ਤੁਸੀਂ ਤਸੱਲੀ ਨਾਲ ਸਾਰੇ ਪਸ਼ੂ ਖਰੀਦਣੇ ਆ। ਤੇ ਨੰਬਰ ਬਾਈ ਫੇਰ ਬੋਲ ਦੇ।
98727 ਜੀ 12881।
12881, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਜਰੂਰ ਕਰਿਓ ਬਾਈ ਨਾਲ ਸੰਪਰਕ। ਜਿੰਨੇ ਵੀ ਜਾਨਵਰ ਸੀ ਸਾਰੇ ਤੁਹਾਨੂੰ ਦਿਖਾਤੇ ਆ। ਕੱਲੇ ਕੱਲੇ ਦੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ ਜੀ। ਆਹ ਕਰੋ ਜੀ ਚੈੱਕ, ਉਧਰੋਂ ਥੋੜਾ ਜਿਹਾ ਹਨੇਰਾ ਪੈਂਦਾ ਤੇ ਇਧਰੋਂ ਤੁਹਾਨੂੰ ਚੈੱਕ ਕਰਾ ਦਈਏ ਦੁਬਾਰਾ ਫਿਰ।
ਚਲੋ ਉਹ ਹੈਗਾ।
ਧੰਨਵਾਦ ਜੀ।